ਹੁਣ ਤਾਂ ਕੇਸਾਂ ਤੇ ਗੱਲ ਆ ਗਈ ਵੀ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਵੀ ਇਹ ਮੇਰੀ ਮੋਹਰ ਨੇ।
ਜੇ ਗੁਰੂ ਸਾਹਿਬ ਦੇ ਬਚਨ ਮੰਨੇ ਹੁੰਦੇ, ਅਸੀਂ ਉਹਦੇ ਮੰਨਦੇ, ਹਰੇਕ ਜਿਹੜਾ ਸਿੱਖ ਆ ਉਹ ਅੰਮ੍ਰਿਤ ਛਕ ਕੇ ਸ਼ਸਤਰਧਾਰੀ ਹੋਣਾ ਚਾਹੀਦਾ ਹੈ। ਤੇ ਲਵੇ ਲੱਗ ਕੇ ਦਿਖਾਵੇ ਕੋਈ, ਜੇ ਸ਼ਸਤਰਧਾਰੀ ਹੋਵੋਗੇ ਲਵੇ ਲੱਗ ਕੇ ਦਿਖਾਵੇ ਤੂੰ। ਹੁਣ ਜਦੋਂ ਅਸੀਂ ਭੇਡਾਂ ਵਾਂਗੂ ਤੁਰੇ ਫਿਰਦੇ, ਫਿਰ ਸਾਡੇ ਨਾਲ ਦੁਰਦਸ਼ਾ ਤਾਂ ਇਹ ਹੋਊਗੀ ਭਾਈ।
ਕਾਨੂੰਨ ਹੈ ਜਾਂ ਜਿਹੜੀ ਅਦਾਲਤਾਂ ਨੇ, ਉਹ ਪਹਿਲਾਂ ਸਬੂਤ ਦੇਖਦੀਆਂ ਨੇ, ਫਿਰ ਸਜ਼ਾ ਦਿੰਦੀਆਂ ਨੇ। ਜੇ ਸਬੂਤ ਨਹੀਂ ਹੈ, ਫਿਰ ਚਾਹੇ ਬੰਦੇ ਨੇ ਬੰਦਾ ਹੀ ਮਾਰਿਆ ਹੋਵੇ, ਉਹ ਬਚ ਕੇ ਨਿਕਲ ਜਾਂਦਾ। ਇਸ ਕੇਸ ਦੇ ਵਿੱਚ ਮੰਨ ਲਓ ਜੇ ਕਾਰਵਾਈ ਨਹੀਂ ਹੁੰਦੀ ਹੁਣ, ਕਿਉਂਕਿ ਕਿਹਾ ਜਾ ਰਿਹਾ ਵੀ ਉਸ ਕਮਰੇ ਦੇ ਵਿੱਚ ਕੈਮਰਾ ਨਹੀਂ ਸੀ, ਜੇ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਜਿਹੜੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾ ਰਹੇ ਹੈ, ਕੀ ਮਾਹੌਲ ਖਰਾਬ ਹੋ ਸਕਦਾ ਫਿਰ?
ਨਹੀਂ, ਮਹਾਰਾਜ ਕਹਿੰਦੇ ਬਿਨਾਂ ਸ਼ਸਤਰ ਕੇਸ ਨਾਰੰਗ ਭੇਡ ਜਾਨੋ, ਭੇਡ ਦੀ ਨਹੀਂ ਆਈ ਹੈ। ਫਿਰ ਭੇਡ ਨੂੰ ਫੜ ਕੇ ਚਾਹੇ ਅਗਲਾ ਵੱਢ ਦੇ, ਚਾਹੇ ਉਹਨੂੰ ਮੁੰਨ ਦੇ, ਕੁਛ ਕਰੇ, ਤਿਆਰ ਬਰ ਤਿਆਰ ਹੋ ਕੇ ਗੁਰੂ ਦੇ ਬਚਨਾਂ ਦੇ ਉੱਤੇ ਪਹਿਰਾ ਦੇਣਾ ਚਾਹੀਦਾ। ਫਿਰ ਇਹਨਾਂ ਦੇ ਕਿਸੇ ਕੋਈ ਤਾਕਤ ਨਹੀਂ, ਕੱਚੇ ਬਿੱਲੇ ਦੇ ਵੀ ਸਾਨੂੰ ਹੱਥ ਪਾ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। chandigarh Sector 17 ਅਸੀਂ ਇੱਕ ਵਾਰੀ ਫੇਰ ਮੌਜੂਦ ਹਾਂ। ਮੇਰੇ ਇਸ ਪਾਸੇ ਸੈਕਟਰ 17 ਦਾ ਉਹੀ ਥਾਣਾ ਹੈ ਜਿਹਦੇ ਵਿੱਚ ਸਿੱਖ ਨੌਜਵਾਨ ਦੇ ਕੇਸਾਂ ਦੇ ਨਾਲ ਬੇਅਦਬੀ ਕੀਤੀ ਗਈ ਸੀ, ਕੇਸਾਂ ਦੇ ਵਿੱਚ ਥੁੱਕਿਆ ਗਿਆ, ਉਹਨੂੰ ਕਰੰਟ ਲਾਇਆ ਗਿਆ, ਹੋਰ ਬਹੁਤ ਸਾਰਾ ਤਸ਼ੱਦਦ ਕੀਤਾ ਗਿਆ, ਹਾਲਾਂਕਿ ਉਹਦਾ ਕਸੂਰ ਕੋਈ ਨਹੀਂ ਸੀ। ਮੇਰੇ ਨਾਲ ਇਸ ਵਕਤ ਨਿਹੰਗ ਸਿੰਘਾਂ ਦੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਮੌਜੂਦ ਨੇ। ਅਕਸਰ ਮਾਮਲਿਆਂ ਦੇ ਵਿੱਚ ਸਰਗਰਮ ਰਹਿੰਦੇ ਨੇ, ਕੋਈ ਵੀ ਸਿੱਖਾਂ ਦੇ ਪ੍ਰਤੀ ਮਾਮਲਾ ਆ ਜਾਵੇ। ਬਾਬਾ ਜੀ, ਕਿਸ ਤਰ੍ਹਾਂ ਵੇਖ ਰਹੇ ਹੋ ਜੀ? ਅੱਜ ਦੱਸਿਆ ਜਾ ਰਿਹਾ ਹੈ ਕਿ ਉਹ ਨੌਜਵਾਨ ਜਿਸ ਦੇ ਨਾਲ ਇਹ ਸਾਰੀ ਕੁੱਟਮਾਰ ਹੋਈ ਸੀ, ਉਹਦਾ ਅੱਜ ਫੋਨ ਵੀ ਸਵਿਚ ਆਫ ਆ ਰਿਹਾ, ਕੋਈ ਰਾਬਤਾ ਨਹੀਂ ਹੋ ਪਾ ਰਿਹਾ। ਆਖਰੀ ਗੱਲਬਾਤ ਕਹਿੰਦੇ ਵਕੀਲ ਸਾਹਿਬ ਦੇ ਨਾਲ ਹੀ ਹੋਈ ਸੀ ਉਹਦੀ। ਕੀ ਲੱਗਦਾ ਜੀ? ਕੁਛ ਲੋਕੀ ਕਹਿੰਦੇ ਵੀ ਉਹਨੂੰ ਸ਼ਾਇਦ ਕਿਡਨੈਪਿੰਗ ਹੋ ਗਈ ਉਹਦੀ, ਜਾਂ ਕੁਛ ਕਹਿੰਦੇ ਕਿ ਉਹਨੂੰ ਇੱਧਰ ਉੱਧਰ ਕਰਤਾ, ਦਬਾਅ ਇੰਨਾ ਸੀਗਾ ਉਹਦੇ ਉੱਤੇ। ਹੁਣ ਕਿੱਦਾਂ ਲੱਗਦਾ ਜੀ ਇਹ ਜਿਹੜਾ ਮਾਮਲਾ, ਹੁਣ ਇੰਨਾ ਗੰਭੀਰ ਮਾਮਲਾ? ਅੱਗੇ ਤਾਂ ਅਸੀਂ ਵੇਖਦੇ ਸੀ ਕਿ ਵੀ ਪੱਗ ਉਤਾਰਤੀ ਜਾਂਦੀ ਸੀਗੀ, ਦਸਤਾਰ ਦੀ ਬੇਅਦਬੀ ਹੁੰਦੀ ਸੀ, ਹੁਣ ਤਾਂ ਕੇਸਾਂ ਤੇ ਗੱਲ ਆ ਗਈ ਵੀ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਵੀ ਇਹ ਮੇਰੀ ਮੋਹਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਰਾਜ ਬਿਨਾਂ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਜਿੰਨਾ ਚਿਰ ਸਾਡਾ ਸਿੱਖਾਂ ਦਾ ਰਾਜ ਨਹੀਂ ਨਾ ਆਪਦਾ ਆਉਂਦਾ, ਓਨਾ ਚਿਰ ਇਹੀ ਕੁਛ ਹੁੰਦਾ ਰਹਿਣਾ। ਪੱਗਾਂ ਲਹਿਣਗੀਆਂ, ਕੇਸਾਂ ਦੀ ਬੇਅਦਬੀ ਹੋਊ, ਧੀਆਂ ਭੈਣਾਂ ਦੀ ਇੱਜ਼ਤ ਰੁਲੂਗੀ। ਰਾਜ ਦੀਆਂ ਗੱਲਾਂ ਹੁੰਦਾ ਨੇ। ਅੱਜ ਪੰਜਾਬ ਦੇ ਵਿੱਚ ਕੀ, ਪੰਜਾਬ ਦੇ ਵਿੱਚ ਵੀ, ਪੰਜਾਬ ਤੋਂ ਬਾਹਰ ਵੀ, ਜਿੱਥੇ ਜੀਅ ਕਰਦਾ ਸਿੱਖਾਂ ਦੀਆਂ ਪੱਗਾਂ ਰੋਲੀਆਂ ਜਾਂਦੀਆਂ ਨੇ। ਜਦੋਂ ਇਨਸਾਫ ਦੀ ਵਾਰੀ ਆਉਂਦੀ ਆ, ਜਿਹੜੇ ਪਹਿਲੀ ਗੱਲ ਤਾਂ ਦੇਖੋ, ਸਿੱਖ ਨੂੰ ਸਟੈਂਡ ਲੈਣਾ ਚਾਹੀਦਾ ਵੀ ਜਦੋਂ ਪੱਗ ਲਹਿ ਗਈ, ਅਸੀਂ ਉਹਦੇ ਇਨਸਾਫ ਪਿੱਛੇ ਜਿਹੜੇ ਲੜਦੇ ਨੇ ਜਿਹੜੇ ਲੋਕ ਆ, ਜਦੋਂ ਪੱਗ ਲਾਹੁਣ ਵਾਲਾ ਹੀ ਜਿਹੜਾ ਹੈਗਾ ਯੂ ਟਰਨ ਮਾਰ ਜੇ, ਤੇ ਜਿਹੜੇ ਲੜਨ ਵਾਲੇ ਲੋਕ ਹੁੰਦੇ ਨੇ ਉਹਨਾਂ ਦੀ ਦਸ਼ਾ ਪਤਾ ਕਿਹੋ ਜਿਹੀ ਹੁੰਦੀ ਆ। ਫਿਰ ਉਹ ਜੇ ਕੋਈ ਹੋਰ ਗਾਹਾਂ ਕਾਂਡ ਵਾਪਰਦਾ, ਫਿਰ ਉਹ ਕਿਵੇਂ ਖੜਨਗੇ ਲੋਕ?
ਉਸੇ ਤਰ੍ਹਾਂ ਇਹ ਕੇਸ ਦੇ ਵਿੱਚ ਵੀ ਹੋਇਆ। ਇੱਕ ਇਦੋਂ ਪਹਿਲਾਂ 10 ਕੁ ਦਿਨ ਪਹਿਲਾਂ ਜਿਹੜਾ ਹੈਗਾ ਇਮੀਗ੍ਰੇਸ਼ਨ ਦੇ ਵਿੱਚ ਰੌਲਾ ਪਿਆ ਸੀ, ਉੱਥੇ ਪੁਲਿਸ ਵਾਲੇ ਨੇ ਇੱਕ ਮੁੰਡੇ ਦੀ ਪੱਗ ਲਾਹਤੀ ਸੀ। ਅਸੀਂ SSP ਸਾਹਿਬ ਨੂੰ ਕਿਹਾ, ਉਹਨਾਂ ਨੇ ਤੁਰੰਤ ਉਹਦਾ ਜਿਹੜਾ ਹੈਗਾ ਉਹਨੂੰ ਮੁਅੱਤਲ ਕਰ ਦਿੱਤਾ, ਸਸਪੈਂਡ ਕਰਿਆ ਉਸ ਨੂੰ।
ਹਾਂਜੀ।
ਅਤੇ ਕੱਲ੍ਹ ਵੀ ਸਾਡੀ SSP ਸਾਹਿਬ ਨਾਲ ਗੱਲ ਹੋਈ ਸੀਗੀ ਅਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਬਾਬਾ ਜੀ ਦੇਖੋ, ਪੰਜ ਸਿੰਘ ਜਿਹੜੇ ਤੁਹਾਡੇ ਆ ਜਾਣ, ਗੱਲਬਾਤ ਕਰ ਲੈਣ, ਅਤੇ ਅਸੀਂ ਜਿਹੜਾ ਹੈਗਾ ਜਿੰਨਾ ਸਾਡੇ ਵੱਸ ਆ ਅਸੀਂ ਕਰਾਂਗੇ। ਇੱਕ ਤਾਂ ਉਹ ਬਾਹਰੋਂ ਜਿਹੜਾ ਹੈਗਾ ਦੁਬਾਰਾ ਇੱਥੇ ਰੂਟੀ ਕਰਨ ਵਾਸਤੇ ਆਇਆ ਹੋਇਆ ਮੁੰਡਾ ਜਿਹੜਾ, ਜਿਹਨੇ ਪੱਗ ਲਾਹੀ ਆ, ਅਤੇ ਉਹ ਕਹਿੰਦੇ ਵੀ ਸਾਡੇ ਵੱਸ ਅਸੀਂ ਲਾਈਨ ਹਾਜ਼ਰ ਕਰਦੇ ਹਾਂ, ਬਾਕੀ ਜਿਹੜੀ ਕਾਰਵਾਈ ਹੋਊਗੀ ਅਸੀਂ ਲਿਖਾਂ ਕਰਾਂਗੇ।
ਅੱਛਾ ਜੀ। ਅੱਛਾ ਜੀ।
ਇਹ ਉਹਨਾਂ ਨੇ ਆਸ਼ਵਾਸਨ ਦਿਖਾਇਆ। ਅੱਜ 11 ਵਜੇ ਦਾ ਟਾਈਮ ਸੀਗਾ। ਚਲੋ ਜੋ ਵੀ ਇੱਥੇ ਪੰਜ ਬੰਦੇ ਗਏ, ਉਹਨਾਂ ਨੇ ਗੱਲਬਾਤ ਕੀਤੀ, ਇੱਕ ਹਫ਼ਤੇ ਦਾ ਟਾਈਮ ਦਿੱਤਾ, ਪਰ ਜਿਹੜੇ ਬੰਦੇ ਨਾਲ ਇਹ ਕੁਛ ਹੋਇਆ ਉਹ ਮੁੱਕਰ ਗਿਆ।
ਬਾਬਾ ਜੀ, ਮੈਂ ਉਹਦੇ ਇੰਟਰਵਿਊ ਕੀਤਾ, ਮੇਰੀ ਇੰਟਰਵਿਊ ਦੇ ਵਿੱਚ ਉਹਨੇ ਦੱਸਿਆ, ਕਹਿੰਦਾ ਮੈਨੂੰ ਨਾ ਜਾਣ ਲੱਗਿਆ ਉਹਨਾਂ ਨੇ ਕਹਿੰਦਾ ਬਿਠਾਇਆ ਤੇ ਫਿਰ ਕਹਿੰਦਾ ਰਿਵੋਲਵਰ 'ਚੋਂ ਕਹਿੰਦਾ ਕਦੇ ਗੋਲੀਆਂ ਘੁਮਾ ਕੱਢ ਰਹੇ ਸੀ, ਕਹਿੰਦਾ ਕਦੇ ਲੋਡ ਕਰ ਰਹੇ ਸੀ, ਕਦੇ ਅਨਲੋਡ ਕਰ ਰਹੇ ਸੀ, ਤੇ ਮੈਨੂੰ ਕਹਿੰਦਾ ਧਮਕੀ ਦਿੱਤੀ ਸੀ ਵੀ ਜੀ ਬਾਹਰ ਆ ਕੇ ਤਾਂ ਜ਼ਬਾਨ ਖੋਲੀ ਨਾ ਆਪਣੀ, ਕਹਿੰਦਾ ਆ ਪਈ ਗੋਲੀ, ਕਹਿੰਦਾ ਤੈਨੂੰ ਚੱਕ ਦੂੰਗੇ ਕਹਿੰਦਾ ਅਸੀਂ।
ਫਿਰ ਉਹਨੇ ਤਾਂ ਖੋਲ੍ਹ ਤਾਂ ਦਿੱਤੀ ਸੀ ਜ਼ਬਾਨ, ਫਿਰ ਬਾਅਦ 'ਚ ਕੀ ਹੋ ਗਿਆ? ਗੋਲੀਆਂ ਤਾਂ ਉਹਨੂੰ ਪਹਿਲਾਂ ਦਿਖਾਈ ਨੇ ਨਾ, ਉਹਨੇ ਸਾਰਾ ਕੁਝ ਦੱਸਿਆ ਤਾਂ ਆ ਕੇ ਹੈਗਾ, ਫਿਰ ਬਾਅਦ 'ਚ ਉਹਨੂੰ ਕੀ ਹੋ ਗਿਆ?
ਹੂੰ
ਇਹ ਤਾਂ ਹੁਣ ਉਹ ਦੱਸ ਸਕਦਾ। ਜਿਹੜੇ ਲੋਕਾਂ ਨੇ ਉਹਦੇ ਮਗਰ ਸਟੈਂਡ ਲਿਆ ਉਹ ਹੁਣ ਕਿੱਥੇ ਜਾਣ? ਇਸ ਕਰਕੇ ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਜਾਂ ਤਾਂ ਸਟੈਂਡ ਲਿਆ ਨਾ ਕਰੋ।
ਹੂੰ
ਜੇ ਪੱਗ ਤੁਸੀਂ ਬੰਨ੍ਹੀ ਹੈ ਫਿਰ ਪੱਗ ਦੀ ਹਿਫਾਜ਼ਤ ਕਰਨੀ ਵੀ ਜਾਣੋ।
ਹੂੰ
ਹਰ ਰੋਜ਼ ਇਹੀ ਕੰਮ ਹੁੰਦਾ, ਜਿੱਥੇ ਦੇਖੋ ਲੜਾਈ ਝਗੜਾ ਹੁੰਦਾ, ਜਦੋਂ ਇੱਕ ਦੂਜੇ ਉਲਝਦੇ ਨੇ, ਪੱਗ ਤਾਂ ਲਹਿੰਦੀ ਲਹਿੰਦੀ ਆ।
ਹੂੰ
ਅਤੇ ਕਈ ਥਾਵੇਂ ਕਸੂਰ ਵੀ ਸਾਡਾ ਆਪਦਾ ਹੁੰਦਾ।
ਹੂੰ ਹੂੰ
ਫਿਰ ਜੇ ਪੱਗ ਬੰਨ੍ਹੀ ਆ ਉਹਦੀ ਲਾਜ ਵੀ ਰੱਖੋ, ਨਿਰਾ ਪੂਰਾ ਦੂਜਿਆਂ 'ਤੇ ਤਾਂ ਨਾ ਸਿੱਟੋ ਵੀ ਉਹੀ ਕੰਮ ਕਰਨਗੇ ਆ ਕੇ।
ਹੂੰ। ਲੇਕਿਨ ਬਾਬਾ ਜੀ, ਇੱਥੇ ਇਹ ਹੋਇਆ ਨਾ, ਇੱਥੇ ਕਹਿੰਦੇ ਕਿ ਉਹ ਇਸ ਪੁਲਿਸ ਸਟੇਸ਼ਨ ਦੇ ਵਿੱਚ, ਜਿੱਦਾਂ ਤੁਹਾਨੂੰ ਵੀ ਪਤਾ ਕਿ ਕਿਸੇ ਨੂੰ ਛੱਡਣ ਆਇਆ ਸੀ ਤੇ ਕਹਿੰਦੇ ਉਹਨੂੰ ਬੁਲਾਇਆ ਵੀ ਉਹ ਮੁੰਡੇ ਨੂੰ ਬੁਲਾ ਕੇ ਲਿਆਓ। ਉਹਨੇ ਕਿਹਾ ਵੀ ਪਤਾ ਨਹੀਂ ਕਾਹਤੋਂ ਮੈਨੂੰ ਬੁਲਾਉਂਦੇ ਅੰਦਰ, ਉਹਨੂੰ ਕਿਹੜਾ ਪਤਾ ਸੀ ਵੀ ਉਹ ਉੱਥੇ ਉਹ ਬੰਦਾ ਬੈਠਾ ਹੈ, ਤੇ ਉਹ ਅੰਦਰ ਚਲਾ ਗਿਆ, ਸਹਿਜ ਸੁਭਾਅ ਚਲਾ ਗਿਆ ਅੰਦਰ, ਤੇ ਅੰਦਰ ਤਾਂ ਫਿਰ ਤੁਹਾਨੂੰ ਪਤਾ ਫਿਰ ਜਦੋਂ ਥਾਣੇ ਦੇ ਅੰਦਰ ਤਾਂ ਫਿਰ।
ਫਿਰ ਦੇਖੋ ਅਸੀਂ ਤਾਂ ਖੜ੍ਹ ਗਏ ਨਾ ਨਾਲ, ਅਸੀਂ ਤਾਂ ਖੜ੍ਹੇ ਹਾਂ, ਅਸੀਂ ਤਾਂ ਇਨਸਾਫ ਲਵਾਂਗੇ, ਕੋਈ ਗੱਲ ਨਹੀਂ।
ਹੂੰ
ਉਹਦੇ ਪੱਗ ਤਾਂ ਲਾਹੀ ਆ ਨਾ, ਜੇ ਉਹ ਮੁੱਕਰਦਾ ਜਾਂ ਉਹਨੂੰ ਡਰਾਇਆ ਧਮਕਾਇਆ ਗਿਆ, ਹੁਣ ਉਹ ਦੱਸ ਸਕਦਾ ਆ ਕੇ।
ਜੀ।
ਪਰ ਜਦੋਂ ਸਾਰੀਆਂ ਜਥੇਬੰਦੀਆਂ ਇੰਨੀਆਂ ਨਾਲ ਆ ਗਈਆਂ, ਫਿਰ ਉਹਨੂੰ ਮੁੱਕਰਨ ਦਾ ਵੀ ਉਹ ਨਹੀਂ ਸੀ, ਡਰ ਕੀ ਸੀ?
ਹੂੰ
ਜਦੋਂ ਪਹਿਲਾਂ ਰਿਵਾਲਵਰ ਦਿਖਾਇਆ ਉਹਨੂੰ, ਤੁਸੀਂ ਕਹਿੰਦੇ ਹੋ ਵੀ ਉਹ ਘੁਮਾਉਂਦੇ ਰਹੇ ਨੇ, ਉਦੋਂ ਤਾਂ ਉਹ ਡਰਿਆ ਨਹੀਂ, ਫਿਰ ਅੱਜ ਉਹਨੂੰ ਕੀ ਹੋ ਗਿਆ?
ਹੂੰ
ਅੱਜ ਸਟੈਂਡ 'ਤੇ ਖੜ੍ਹਨਾ ਚਾਹੀਦਾ ਸੀ ਨਾ। ਚਲੋ ਪੱਗ ਦੀ ਲੜਾਈ ਆ, ਉਹਨੇ ਲਾਹੀ ਆ, ਉਹ ਸਾਰਾ ਕੁਛ ਹੈ, ਜੋ ਵੀ ਹੈ ਲੜਾਈ ਲੜਾਂਗੇ, ਜਿਵੇਂ ਇਸ ਤਰ੍ਹਾਂ ਹੋਊ ਉਹਨੂੰ ਇਨਸਾਫ ਤਾਂ ਲਵਾਂਗੇ ਨਾ।
ਹੂੰ
ਪਰ ਜਿਹੜੇ ਬੰਦਿਆਂ ਨੇ ਉਹਦੇ ਪਿੱਛੇ ਸਟੈਂਡ ਲਿਆ, ਹੁਣ ਉਹਨਾਂ ਦੇ ਵਿਰੋਧ ਦੇ ਵਿੱਚ ਉਹ ਹੋ ਗਿਆ, ਉਹਨਾਂ ਨੂੰ ਕਹਿੰਦਾ ਤੁਹਾਡੇ 'ਤੇ ਉਹ ਕਰਾ ਦੂੰਗਾ ਮੈਂ। ਉਲਟ ਹੋ ਰਿਹਾ, ਗਲਤ ਆ। ਜਿਹੜਾ ਬੰਦਾ ਕੋਈ ਮਦਦ ਕਰਦਾ ਕਿਸੇ ਦੀ, ਉਹਦੇ ਨਾਲ ਉਲਟ ਹੋ ਜੇ, ਫਿਰ ਇਹ ਬਹੁਤ ਮਾੜੀ ਗੱਲ ਆ, ਫਿਰ ਉਹ ਅੱਗੇ ਤੋਂ ਕਿਸੇ ਨਾਲ ਖੜ੍ਹਦਾ ਨਹੀਂ ਹੈਗਾ। ਸਾਡੇ ਕੋਲ ਹਰ ਰੋਜ਼ ਇਹੋ ਜਿਹੇ ਮਸਲੇ ਆਉਂਦੇ ਰਹਿੰਦੇ ਆ, ਬਹੁਤ ਸਾਰੇ ਮਸਲੇ ਅਸੀਂ ਫਿਰ ਨਿਪਟਾਉਂਦੇ ਹਾਂ।
ਬਾਬਾ ਜੀ, ਕੱਲ੍ਹ ਮੈਨੂੰ ਸਿੰਘ ਦੱਸਦੇ ਸੀਗੇ ਜਿਹੜੇ ਪਹਿਲਾਂ ਗਏ ਇੱਥੇ, ਕਹਿੰਦੇ ਵੀ DSP ਸਾਹਿਬ ਨੇ ਕਿਹਾ ਜਦੋਂ ਇਹ ਸਾਰਾ ਮਾਮਲਾ ਉਹਨਾਂ ਕੋਲ ਲੈ ਕੇ ਗਏ ਅਸੀਂ, ਕਹਿੰਦੇ ਉਹਨਾਂ ਦੇ ਇਹ ਬੋਲ ਸੀਗੇ ਕਿ ਅਭੀ ਉਹ ਬੱਚਾ ਹੈ, ਨਿਆ ਨਿਆ ਭਰਤੀ ਹੁਆ ਹੈ, ਸੀਖ ਜਾਏਗਾ ਧੀਰੇ ਧੀਰੇ। ਕਹਿੰਦੇ ਇੱਧਰ ਤਾਂ ਜਿਸ ਇਨਸਾਨ ਨਾਲ ਇਹੋ ਜਿਹੀ ਕੋਈ ਕਾਰਵਾਈ ਹੋ ਜਾਏ, ਉਹਨੂੰ ਤਾਂ ਇਹ ਪਲ ਜ਼ਿੰਦਗੀ ਭਰ ਨਹੀਂ ਭੁੱਲਦੇ, ਅਤੇ ਖਾਸ ਤੌਰ 'ਤੇ ਸਿੱਖ ਨੂੰ ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਵੀ ਤੂੰ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣੀ ਹੈ, ਉਹਦੇ ਨਾਲ ਇਹ ਹੋ ਜੇ।
ਜੇ ਕਈ ਵਾਰ ਘਟੀਆ ਬੰਦੇ ਹੁੰਦੇ ਨੇ ਜਿਹਨਾਂ ਨੂੰ ਇਹ ਸਿੱਖੀ ਦੀ ਕਦਰ ਹੀ ਨਹੀਂ ਹੈਗੀ, ਜੇ ਉਹ ਘਟੀਆ ਬੰਦੇ ਨੇ ਇਹੋ ਜਿਹੀ ਗੱਲ ਕਰਦੇ ਨੇ, ਇਹ ਨਹੀਂ ਕਰਨੀ ਚਾਹੀਦੀ। ਸਾਡੀ ਪੱਗ ਦਾ ਮਾਮਲਾ ਇਹ, ਸਾਡੀ ਇੱਜ਼ਤ ਦਾ ਮਾਮਲਾ, ਇਹੋ ਜਿਹੇ ਬੰਦੇ ਨੂੰ ਸਸਪੈਂਡ ਤੁਰੰਤ ਕਰਨਾ ਚਾਹੀਦਾ, ਚਾਹੇ ਕੋਈ ਵੀ ਕਿਸੇ ਵੀ ਅਹੁਦੇ 'ਤੇ ਹੋਣੇ। ਮੈਂ ਸਾਰੇ ਪੁਲਿਸ ਮੁਲਾਜ਼ਮਾਂ ਨੇ, ਚਾਹੇ ਉਹ ਚੰਡੀਗੜ੍ਹ ਦੇ ਨੇ, ਚਾਹੇ ਉਹ ਭਾਰਤ ਦੇ ਵਿੱਚ ਹੋਰ ਕਿਸੇ ਸੂਬੇ ਦੇ ਨੇ ਜਾਂ ਪੰਜਾਬ ਦੇ ਨੇ, ਮੈਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਇਮਾਨਦਾਰੀ ਨਾਲ ਡਿਊਟੀ ਕਰੋ, ਇਨਸਾਫ ਕਰੋ। ਦੇਖੋ ਕਾਨੂੰਨ ਆ, ਜੇ ਕੋਈ ਗਲਤੀ ਕਰਦਾ ਉਹ 'ਤੇ ਪਰਚਾ ਦਰਜ ਕਰੋ, ਉਹਨੂੰ ਜੇਲ੍ਹ 'ਚ ਸੁੱਟੋ, ਉਹਨੂੰ ਥਾਣੇ 'ਚ ਬੰਦ ਕਰੋ, ਉਹਨੂੰ ਕੋਰਟ 'ਚ ਪੇਸ਼ ਕਰੋ, ਕੋਰਟ ਦਾ ਮਾਮਲਾ, ਉਹਨੂੰ ਸਜ਼ਾ ਦੇਵੇ ਜਾਂ ਛੱਡੇ। ਇਹ ਕੌਣ ਹੁੰਦੇ ਨੇ ਪੱਗਾਂ ਲਾਹੁਣ ਵਾਲੇ? ਇਹਨਾਂ ਨੂੰ ਕਿਹਨੇ ਹੱਕ ਦਿੱਤਾ?
ਬਾਬਾ ਜੀ,
ਜੇ ਕੋਈ ਸਿੱਖ ਕਾਰਵਾਈ ਇਹੋ ਜਿਹੀ ਕਰਦਾ, ਫਿਰ ਇਹ ਕਹਿੰਦੇ ਨੇ ਵੀ ਸਿੱਖ ਇਹ ਅੱਤਵਾਦੀ ਨੇ, ਇਹ ਗੁੰਡਾਗਰਦੀ ਕਰਦੇ ਨੇ। ਇਹ ਗੁੰਡਾਗਰਦੀ ਕਦੋਂ ਖੜਨਗੇ ਪੁਲਿਸ ਵਾਲੇ? ਕਦੋਂ ਗੁੰਡਾਗਰਦੀ ਕਰਨੋਂ ਹਟਣਗੇ ਪੁਲਿਸ ਮੁਲਾਜ਼ਮ ਜਿਹੜੇ ਆਮ ਲੋਕਾਂ ਦੇ ਗਲ ਪੈਂਦੇ, ਕਿਸੇ ਥੱਪੜ ਮਾਰਤਾ, ਕਿਸੇ ਦੀ ਪੱਗ ਲਾਹਤੀ, ਇਹ ਕਦੋਂ ਗੁੰਡਾ ਕਰਨੀ ਕਰਨੋਂ ਹਟਣਗੇ?
ਬਾਬਾ ਜੀ, ਇਸ ਕੇਸ ਦੇ ਵਿੱਚ ਹੁਣ ਜਿੱਦਾਂ ਅਸੀਂ ਆਮ ਕਹਿੰਦੇ ਹੁੰਦੇ ਆ ਵੀ ਜਿਹੜਾ ਕਾਨੂੰਨ ਹੈ ਜਾਂ ਜਿਹੜੀ ਅਦਾਲਤਾਂ ਨੇ, ਉਹ ਪਹਿਲਾਂ ਸਬੂਤ ਦੇਖਦੀਆਂ ਨੇ, ਫਿਰ ਸਜ਼ਾ ਦਿੰਦੀਆਂ ਨੇ। ਜੇ ਸਬੂਤ ਨਹੀਂ ਹੈ, ਫਿਰ ਚਾਹੇ ਬੰਦੇ ਨੇ ਬੰਦਾ ਹੀ ਮਾਰਿਆ ਹੋਵੇ, ਉਹ ਬਚ ਕੇ ਨਿਕਲ ਜਾਂਦਾ। ਇਸ ਕੇਸ ਦੇ ਵਿੱਚ ਮੰਨ ਲਓ ਜੇ ਕਾਰਵਾਈ ਨਹੀਂ ਹੁੰਦੀ ਹੁਣ, ਕਿਉਂਕਿ ਕਿਹਾ ਜਾ ਰਿਹਾ ਵੀ ਉਸ ਕਮਰੇ ਦੇ ਵਿੱਚ ਕੈਮਰਾ ਨਹੀਂ ਸੀ, ਜੇ ਕੋਈ ਕਾਰਵਾਈ ਨਹੀਂ ਹੁੰਦੀ, ਫਿਰ ਜਿਹੜੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾ ਰਹੇ ਹੈ, ਕੀ ਮਾਹੌਲ ਖਰਾਬ ਹੋ ਸਕਦਾ ਫਿਰ?
ਹਿਰਦੇ ਤਾਂ ਵਲੂੰਧਰੇ ਕਿ ਜਦੋਂ ਜਿਹਦੇ ਪੱਗ ਲਾਹੀ, ਜਦੋਂ ਉਹੀ ਮੁੱਕਰ ਗਿਆ, ਕੋਰਟ ਨੇ ਤਾਂ ਹੁਣ ਕਹਿਣਾ ਹੀ ਆ, ਜਦੋਂ ਉਹ ਜਿਹਦੇ ਪੱਗ ਲਾਹੀ ਹੈ, ਜਦੋਂ ਉਹੀ ਮੁੱਕਰ ਗਿਆ, ਸਾਰਾ ਕੁਛ ਕਰਿਆ, ਫਿਰ ਕਿਵੇਂ ਗੱਲ ਬਣੂਗੀ?
ਹੂੰ
ਇਹ ਗੱਲ ਕਰਦੇ ਆ ਵੀ ਜਦੋਂ ਤੁਸੀਂ ਇਨਸਾਫ ਲੈਣਾ, ਜਦੋਂ ਤੁਸੀਂ ਜਜ਼ਬਾਤੀ ਹੋ ਕੇ ਕਹਿੰਦੇ ਸਾਡੇ ਨਾਲ ਆਹ ਕੁਛ ਹੋ ਗਿਆ, ਜਿਹੜੇ ਜਥੇਬੰਦੀਆਂ ਨੇ ਜਾਂ ਹੋਰ ਲੋਕ ਨੇ, ਜਿਹੜੇ ਅਣਖੀ ਲੋਕ ਨੇ, ਉਹ ਮਦਦ 'ਤੇ ਆ ਜਾਂਦੇ ਨੇ।
ਹੂੰ
ਪਰ ਜਦੋਂ ਉਲਟ ਉਹਨਾਂ ਦੇ ਗਲ ਪੈ ਜੇ, ਜਿਹੜੇ ਮਦਦ 'ਤੇ ਜਾਣ, ਉਹਨਾਂ ਦੇ ਨੀਵਾਂ ਸਿਰ ਦੇਖਣਾ ਪੈਂਦਾ, ਥੱਲੇ ਝੁਕਾਉਣੇ ਪੈਂਦੇ ਨਜ਼ਰਾਂ, ਉਲਟ ਗੱਲ ਬਣ ਜੇ, ਫਿਰ ਇਹ ਗਲਤ ਹੋ ਜਾਂਦਾ। ਇਸ ਕਰਕੇ ਜਦੋਂ ਕੋਈ ਕਿਸੇ ਨੇ ਜਾਂ ਤਾਂ ਇਨਸਾਫ ਲੈਣ ਵਾਸਤੇ ਆਪਦੇ ਸਟੈਂਡ 'ਤੇ ਰਿਹਾ ਕਰੋ, ਨਹੀਂ ਫਿਰ ਜਿਹੜਾ ਕੁਛ ਹੋ ਗਿਆ ਚੁੱਪ ਕਰ ਜਾਇਆ ਕਰੋ, ਹੋਰ ਕੀ ਆ, ਆਹੀ ਹੱਲ ਹੋ ਸਕਦਾ।
ਇਹ ਤਾਂ ਬੁਜ਼ਦਿਲਾਂ ਵਾਲੀ ਗੱਲ ਹੋ ਗਈ ਜੀ।
ਫਿਰ ਇਹ ਬੁਜ਼ਦਿਲ ਤਾਂ ਹੁਣ ਆਪ ਬਣ ਹੀ ਗਏ, ਇਹ ਬੁਜ਼ਦਿਲ ਹੀ ਹੋ ਗਏ ਜਦੋਂ ਕਿ ਇਹਨਾਂ ਦਾ ਬੜਕ ਮਾਰ ਦੇਣਾ ਤਾਂ ਸਾਰਾ ਕੁਛ ਕਹਿਤਾ ਵੀ ਰਿਵਾਲਵਰ ਦਿਖਾਇਆ, ਉਹਨੇ ਸਾਰਾ ਕੁਛ ਦੱਸਿਆ ਆ ਕੇ, ਫਿਰ ਹੁਣ ਕਿਉਂ ਮੁੱਕਰ ਗਿਆ? ਜਦੋਂ ਹੁਣ ਸਾਰੀਆਂ ਜਥੇਬੰਦੀਆਂ ਸੀ ਸਾਡੇ ਸਾਰੇ ਨਾਲ ਖੜ੍ਹੇ ਸੀਗੇ,
ਤੇ ਜਥੇਬੰਦੀਆਂ ਆਪਣੇ ਸਟੈਂਡ 'ਤੇ ਹੈਗੀਆਂ ਜੀ।
ਅਜੇ ਤਾਂ ਖੜ੍ਹੇ ਨੇ, ਅਸੀਂ ਤਾਂ ਅੱਜ ਵੀ ਖੜ੍ਹੇ ਹਾਂ।
ਅਸੀਂ ਤਾਂ ਅੱਜ ਵੀ ਖੜ੍ਹੇ ਹਾਂ ਇਨਸਾਫ ਲੈਣ ਵਾਸਤੇ। ਕਿਹਨੂੰ ਦਵਾਈਏ ਇਨਸਾਫ? ਪਹਿਲਾਂ ਮੈਨੂੰ ਦੱਸੋ, ਅਸੀਂ ਪੁੱਛਣਾ ਚਾਹੁੰਦੇ ਤੁਹਾਨੂੰ ਵੀ ਕਿਹਨੂੰ ਦਵਾਈਏ ਅਸੀਂ ਇਨਸਾਫ? ਜਦੋਂ ਇਨਸਾਫ ਲੈਣ ਵਾਲਾ ਹੀ ਮੁੱਕਰ ਗਿਆ, ਅਸੀਂ ਕਿਹਨੂੰ ਦਵਾਈਏ?
ਚਲੋ ਬਾਬਾ ਜੀ, ਚਲੋ ਕੇਸ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮੋਹਰ ਹੈ ਨਾ ਜੀ।
ਇਹ ਦੇਖੋ, ਉਹ ਤਾਂ ਕਰਾਂਗੇ, ਉਹ ਤਾਂ ਕਰਾਂਗੇ, ਉਹ ਤਾਂ ਜਿੰਨਾ ਸਾਡਾ ਫਰਜ਼ ਬਣਦਾ ਅਸੀਂ ਨਿਭਾ ਰਹੇ ਹਾਂ। ਕਿਹਾ ਉਹਨੂੰ ਪੁਲਿਸ ਲਾਈਨ ਹਾਜ਼ਰ ਵੀ ਕਰਾਵਾਂਗੇ, ਜਿੰਨਾ ਸਾਡੇ 'ਚ ਹੈਗਾ ਉਹ ਤਾਂ ਕਰਾਂਗੇ ਅਸੀਂ।
ਬਾਬਾ ਜੀ ਪਿੱਛੇ ਹਟਣੇ ਵਾਲੇ ਨਹੀਂ ਹੈ।
ਜੀ। ਸੋ
ਕਈ ਕੇਸ ਆਉਂਦੇ ਨੇ, ਕਰਦੇ ਹਾਂ ਜਿੰਨਾ ਕੁ ਹੈਗਾ, ਪਰ ਜਿਹੜਾ ਜਿਹਦੇ ਨਾਲ ਇਹ ਕਾਰਵਾਈ ਹੋਈ ਆ ਉਹ ਉਹਨੂੰ ਵੀ ਸਟੈਂਡ ਰੱਖਣਾ ਚਾਹੀਦਾ ਸੀ ਨਾ।
ਬਾਬਾ ਜੀ, ਵੈਸੇ ਜਿਹੜਾ ਇਹ ਮਾਮਲਾ, ਚਲੋ ਇਹ ਤਾਂ ਅੱਜ ਖਬਰ ਆਈ ਹੈ ਵੀ ਜਿਹੜਾ ਉਹਦਾ ਫੋਨ ਨਹੀਂ ਮਿਲ ਰਿਹਾ, ਲੇਕਿਨ ਕੱਲ੍ਹ ਤੱਕ ਵੀ ਅਸੀਂ ਵੇਖਿਆ ਵੀ ਇਹ ਜਿਹੜੀ ਗੱਲ ਘਟਨਾ ਵਾਪਰੀ ਹੈ ਜੀ, ਹੁਣ ਤੱਕ ਤਾਂ ਇੱਥੇ ਜਿੰਨੇ ਵੀ ਗੁਰਦੁਆਰੇ ਆ, ਘੱਟੋ ਘੱਟ ਚੰਡੀਗੜ੍ਹ ਦੇ ਗੁਰਦੁਆਰਿਆਂ ਦੇ ਨੁਮਾਇੰਦੇ ਤਾਂ ਇੱਥੇ ਸਾਰੇ ਹੋਣੇ ਹੀ ਚਾਹੀਦੇ ਸੀਗੇ, ਪੰਜਾਬ ਤੋਂ ਹੋਰ ਜਗ੍ਹਾ ਤੋਂ ਤਾਂ ਹੋਣੇ ਹੀ ਚਾਹੀਦੇ ਸੀਗੇ, ਲੇਕਿਨ ਮੈਂ ਦੇਖਿਆ ਇੱਥੇ ਤਾਂ ਚੰਡੀਗੜ੍ਹ ਦੇ ਵੀ ਨਹੀਂ ਸੀਗੇ।
ਇਨਸਾਫ ਜਿਹੜੇ ਇਨਸਾਫ ਦੇ ਵਾਸਤੇ ਲੜਦੇ ਨੇ, ਥੋੜ੍ਹੇ ਅਣਖਾਂ ਵਾਲੇ ਥੋੜ੍ਹੇ ਹੁੰਦੇ ਨੇ।
ਫਿਰ ਇਹ ਤਾਂ ਇਹ ਗੱਲ ਹੋ ਗਈ ਵੀ ਅਸੀਂ ਨਗਰ ਕੀਰਤਨਾਂ 'ਤੇ ਤਾਂ ਲੰਗਰ ਲਾਈ ਜਾਂਦੇ ਹਾਂ, ਸੜਕਾਂ 'ਤੇ ਖਵਾਈ ਜਾਂਦੇ ਲੋਕਾਂ ਨੂੰ।
ਇਨਸਾਫ ਉਹੀ ਹੈ ਨਾ, ਫਿਰ ਲੰਗਰ ਲਾਉਣ ਜੋਗੇ ਹੀ ਰਹਿ ਗਏ ਅਸੀਂ। ਜੇ ਲੰਗਰ ਲਾਉਣ ਜੋਗੇ ਹੀ ਰਹਿ ਗਏ ਤਾਂ ਹੀ ਸਾਡੇ ਨਾਲ ਦੁਰਦਸ਼ਾ ਹੋ ਰਹੀ ਆ। ਜੇ ਗੁਰੂ ਸਾਹਿਬ ਦੇ ਬਚਨ ਮੰਨੇ ਹੁੰਦੇ ਅਸੀਂ, ਉਹਦੇ ਮੰਨਦੇ, ਹਰੇਕ ਜਿਹੜਾ ਸਿੱਖ ਆ ਉਹ ਅੰਮ੍ਰਿਤ ਛਕ ਕੇ ਸ਼ਸਤਰਧਾਰੀ ਹੋਣਾ ਚਾਹੀਦਾ ਹੈ। ਅਤੇ ਲਵੇ ਲੱਗ ਕੇ ਦਿਖਾਵੇ ਕੋਈ, ਜੇ ਸ਼ਸਤਰਧਾਰੀ ਹੋਵੋਗੇ ਲਵੇ ਲੱਗ ਕੇ ਦਿਖਾਵੇ। ਤੂੰ ਪੱਗ ਲਾਹੁਣ ਦੀ ਦੂਰ ਗੱਲ ਆ, ਉਹਦੇ ਕੋਲ ਕੋਲ ਦੀ ਲੰਘ ਜੇ, ਉਹਨਾਂ ਨੂੰ ਪਤਾ ਵੀ ਇਹਨਾਂ ਨੇ ਪਤਾ ਤੂੰਬੇ ਵਾਂਗੂ ਲਟਕਾ ਦੇਣਾ। ਸ਼ਸਤਰਧਾਰੀ ਮਹਾਰਾਜ ਕਹਿੰਦੇ ਬਿਨਾਂ ਸ਼ਸਤਰ ਕਿਸ ਨਾਰੰਗ ਭੇਡ ਜਾਨੋ, ਭੇਡ ਦੀ ਨਹੀਂ ਆਈ ਹੈ। ਫਿਰ ਭੇਡ ਨੂੰ ਫੜ ਕੇ ਚਾਹੇ ਅਗਲਾ ਵੱਢ ਦੇ, ਚਾਹੇ ਉਹਨੂੰ ਮੁੰਨ ਦੇ, ਕੁਛ ਕਰੇ। ਹੁਣ ਜਦੋਂ ਅਸੀਂ ਭੇਡਾਂ ਵਾਂਗੂ ਤੁਰੇ ਫਿਰਦੇ, ਫਿਰ ਸਾਡੇ ਨਾਲ ਦੁਰਦਸ਼ਾ ਤਾਂ ਇਹ ਹੋਊਗੀ ਭਾਈ। ਇਸ ਕਰਕੇ ਸਾਨੂੰ ਸ਼ਸਤਰਧਾਰੀ ਅੰਮ੍ਰਿਤਧਾਰੀ ਹੋ ਕੇ ਤਿਆਰ ਬਰ ਤਿਆਰ ਹੋ ਕੇ ਗੁਰੂ ਦੇ ਵਚਨਾਂ ਦੇ ਉੱਤੇ ਪਹਿਰਾ ਦੇਣਾ ਚਾਹੀਦਾ। ਫਿਰ ਇਹਨਾਂ ਦੇ ਕਿਸੇ ਕੋਈ ਤਾਕਤ ਨਹੀਂ, ਕੱਚੇ ਬਿੱਲੇ ਦੇ ਵੀ ਸਾਨੂੰ ਹੱਥ ਪਾ ਲੈਣਗੇ।
ਠੀਕ ਹੈ ਜੀ। ਸੋ ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਕਾਰਵਾਈ ਹੁੰਦੀ ਹੈ, ਸਾਡੀ ਨਜ਼ਰ ਬਣੀ ਰਹੇਗੀ। ਜਿੱਦਾਂ ਬਾਬਾ ਜੀ ਨੇ ਦੱਸਿਆ ਹੈਗਾ ਕਿ ਇੱਕ ਹਫ਼ਤੇ ਦਾ ਵਕਤ ਐਸਐਸਪੀ ਮੈਡਮ ਹੋਰਾਂ ਨੇ ਲਿਆ ਹੈ। ਐਸਐਸਪੀ ਮੈਡਮ ਜਿਹੜੇ ਐਵੀਡੈਂਸ ਨੇ ਉਹ ਸਾਰੇ ਵੇਖਣਗੇ ਤੇ ਅੱਗੇ ਕੀ ਕੁਝ ਕਾਰਵਾਈ ਹੁੰਦੀ ਹੈ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ ਜੀ। ਬਾਬਾ ਜੀ ਦਾ ਸਾਨੂੰ ਕੀਮਤੀ ਸਮਾਂ ਦੇਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।